ਵੀਰ ਆ ਮੋਬਾਈਲ ਦੱਸ ਦੇ ਜਿਹੜੇ ਜਿਹੜੇ ਤੁਹਾਡੇ ਕੋਲ ਨੇ ਬਾਈ ਨਾਲ ਕੋਣ ਹੈ ਮੈਂ ਪਾਸ ਦੇ ਜਸਮਨ ਸਿੰਘ ਜਿਹੇ ਹੱਸ ਕੇ ਲੱਸੀ ਤੇ ਜਾ ਕੇ ਨੀ ਲੱਗ ਉਹਥੇ ਕੋਈ ਚੀਜ਼ ਮੂਰੇ ਆਈ ਆ ਉਹਦੇ ਬਸ ਆਲੇ ਟ੍ਰੈਵਲ ਦੋ ਬਸ ਉਹਦੇ ਵਿੱਚ ਇੱਕ ਲੱਖ ਦਾ ਪਾਟ ਕੇ ਉਹਨੂੰ ਬਚਾਉਂਦਾ ਬਚਾਉਂਦਾ ਕਿੰਨੇ ਕੁ ਮਰੀਜ਼ ਲੱਗਦੇ ਨੇ ਚੱਲੋ ਉਹ ਕਦ ਜ ਮਰੀਜ਼ ਹੋਣੇ 23 30 ਤੋਂ ਜ਼ਿਆਦੇ ਹੁਣ ਖਾਸੇ ਫੱਟੜ ਹੋਏ ਪਏ ਨੇ ਬਹੁਤ ਜ਼ਿਆਦੇ ਸੱਟਾਂ ਲੱਗੀਆਂ ਬੜਾ ਭਿਆਨਕ ਖਾਸਾ ਸੀ ਇਹ ਸਭ ਬਹੁਤ ਭਿਆਨਕ ਤੇ ਪ੍ਰਮਾਤਮਾ ਨੇ ਵਿਚਾਰੇ ਸੀ ਹਾਂ ਵਿਚਾਰੇ ਪ੍ਰਮਾਤਮਾ ਨੇ ਇਹ ਤਾਂ ਨਹੀਂ ਬਾਲਾ ਕੰਮ ਖਰਾਬ ਹੈ ਲੱਗਣੇ ਵੀ ਮੇਰੇ ਭਰਾ ਦੇ ਸੱਟਾਂ ਲੱਗੀਆਂ ਕਿੱਥੇ ਦਾ ਉਹ ਬਾਲ ਦਾ ਪਿੰਡ ਦੇ ਉਸ ਕੋਲ ਹੈ ਫਣੀ ਟਾਬੇ ਕੋਲ ਦੇ ਪਰਲ ਦੋ ਸਾਈਡ ਉੱਥੇ ਐਕਸੀਡੈਂਟ ਹੋਇਆ ਤਾਂ ਫਿਰ ਤੁਸੀਂ ਤਾਂ ਹੀ ਹਸਪਤਾਲ ਤਾਂ ਹੀ ਫਿਰ ਅਸੀਂ ਹਸਪੀਟਲ ਤੱਕ ਆਇਆ ਜਸਬੀਰ ਸਿੰਘ ਸਾਹਿਬ ਇੰਸਪੈਕਟਰ ਕਿੱਥੇ ਖੜੇ ਹੋ ਕੀ ਹਾਦਸਾ ਹੋਇਆ ਕੀ ਕਰਨਾ ਫਿਰ ਇਹ ਪਵਾਨੀਗੜ ਦੇ ਨੇੜੇ ਆ ਹਣੀ ਢਾਬਾ ਜੀ ਹਾਂਜੀ ਕਿ ਬਸ ਆ ਰਹੀ ਪੀਆਰਟੀਸੀ ਦੀ ਆ ਪਿੱਛੇ ਖੜੀ ਹੈ ਹਾਂਜੀ ਉਹ ਚੰਡੀਗੜ੍ਹ ਤੋਂ ਬਠਿੰਡੇ ਇਹਦੇ ਮੂਹਰੇ ਦੱਸ ਰਹੇ ਨੇ ਵੈਸੇ ਅਸੀਂ ਆਏ ਹਾਂ ਮੌਕੇ ਤੇ ਹੁਣ ਵੀ ਕੋਈ ਕੈਂਟਰ ਸੀਗਾ ਇਹਦੇ ਮੂਹਰੇ ਟੈਂਟਰ ਨੇ ਬ੍ਰੇਕ ਮਾਰੀ ਜਾਂ ਟਾਬੇ ਤੇ ਰੁਕਣ ਵਾਸਤੇ ਕਿਵੇਂ ਆ ਇਹਨੇ ਕੱਟ ਮਾਰਤਾ ਦੇ ਬੱਸ ਇਹ ਰੋਂਗ ਸੈਟ ਤੇ ਚਲੀ ਗਈ ਕਿ ਨੇ ਕਾਫੀ ਨੇ ਮੇਰੇ ਖਿਆਲ 12 14 ਬੰਦੇ ਨੇ ਜ਼ਖਮੀ ਨੇ ਤੇ ਡੈੱਡ ਨਹੀਂ ਕੋਈ ਹੋਇਆ ਤੇ ਬਾਕੀ ਅਜੇ ਦੇਖ ਰਹੇ ਆ ਕੁਝ ਕੱਢ ਲਿਆ ਬੰਦੇ ਵਿੱਚ ਇੱਕ ਹੋਰ ਸਰਚ ਕਰ ਰਹੇ ਆ ਵਿੱਚ ਕੋਈ ਰਹਿ ਨਾ ਜਾਵੇ ਬਾਕੀ ਸਾਰੇ ਹਸਪਤਾਲ ਪਹੁੰਚਾ ਦਿੱਤੇ ਆ ਸਿਵਲ ਹਸਪਤਾਲ ਪੋਨੀਗੜ ਠੀਕ ਹੈ ਇਲਾਜ ਵਾਸਤੇ ਐਂਬੂਲੈਂਸ ਨਾਲ ਪਹੁੰਚਾ ਦੇ ਹੋ ਰਜਿੰਦਰਾ ਹਸਪਤਾਲ ਵੀ ਭੇਜੇ ਆ ਉਹ ਉੱਥੋਂ ਰੈਫਰ ਹੋਣਗੇ ਜੀ ਜਿਹੜੇ ਰੈਫਰ ਹੋਇਆ ਰਹੇ ਨੇ ਉਹ ਰਜਿੰਦਰਾ ਜਾਣ ਜਾਈ 15 ਜਾਣੇ ਤਾਂ ਹੈਗੇ 14 ਕ ਜਾਣੇ 12 14 ਜਾਣੇ ਨੇ ਟੋਟਲ ਟੋਟਲ ਇੰਨੀ ਨੇ ਤਕਰੀਬਨ ਨਹੀਂ ਟੋਟਲ ਇੰਨੀ ਨੇ 14 ਆ ਰਿਆ ਮੱਭਾ ਗਈ ਐਂਬੂਲੈਂਸਾਂ ਗਈਆਂ ਰਜਿੰਦਰਾ ਹਸਪਤਾਲ ਦੇ ਵਿੱਚ ਉਹ ਨਹੀਂ ਜੀ ਰਜਿੰਦਰਾ ਹਸਪਤਾਲ ਜਿਹੜਾ ਰੈਫਰ ਉੱਥੋਂ ਹੋਇਆ ਉਹੀ ਗਏ ਨੇ ਹਾਂਜੀ ਤੇ ਬਾਕੀ ਸਾਰੇ ਮਤਲਬ ਡੈੱਡ ਬੋਡੀ ਨਹੀਂ ਕੋਈ ਵੀ ਹੈਗੀ ਸਾਰੇ ਗਲਤੀ ਤਾਂ ਅਚਾਨਕ ਹੀ ਹੋਇਆ ਜੀ ਮੋਰੇ ਕੈਂਟਰ ਸੀਗਾ ਇੱਕ ਦਸਰੇ ਨੇ ਢਾਬੇ ਵਾਲੇ ਇੱਥੇ ਲਾਗੇ ਬੰਦੇ ਖੜੇ ਸੀਗੇ ਉਹ ਕਹਿੰਦੇ ਵੀ ਕੈਂਟਰ ਵਾਲੇ ਨੇ ਬ੍ਰੇਕ ਮਾਰੀ ਤੇ ਇੱਕ ਬੱਸ ਪਿੱਛੇ ਤੇਜ਼ ਸੀਗੀ ਇਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇਹਦੋਂ ਬੱਸ ਓਵਰ ਕੰਟਰੋਲ ਹੋ ਗਈ ਆ ਇਸ ਕਰਕੇ ਪਲਟ ਗਈ ਆ ਇਧਰ ਕਲਟੀਨੀਅਟ ਡੇਡੀ ਹੋਈ ਆ ਵੈਸੇ ਬਚਾਈ ਰਹਿ ਗਿਆ ਠੀਕ ਹੈ ਠੀਕ ਹੈ ਤੇ ਸਮਾਨ ਸਮੂਹ ਅਸੀਂ ਸਾਬ ਲਿਆ ਇਹਨਾਂ ਦਾ ਜਿੰਨਾ ਕਿ ਮਿਲਿਆ ਸਾਨੂੰ ਠੀਕ ਹੈ ਜੀ ਬਾਕੀ ਅਸੀਂ ਹਸਪਤਾਲ ਜਾ ਕੇ ਦੇਖਦੇ ਆ ਟੋਟਲ ਕਿੰਨੇ ਨੇ ਧੰ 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 ਠੀਕ ਹੈ ਜੀ ਥੈਂਕ ਯੂ ਇੱਥੇ ਖੜਿਓ ਕੀ ਹਾਸ ਹੋਇਆ ਜੀ ਕਿਸ ਤਰੀਕੇ ਨਾਲ ਤੁਸੀਂ ਪਹੁੰਚੇ ਤੇ ਆਉਣ ਸਰ ਕੀ ਦੇਖਿਆ ਮੈਂ ਐਸਐਹ ਹਰਵਿੰਦਰਪਾਲ ਸਿੰਘ ਇਨਚਾਰਜ ਸੜਕਿਆ ਸੁਰੱਖਤ ਤੌਰਸ ਭਵਾਨੀਗੜ ਸਾਡਾ ਅੱਜ ਰੂਟ ਚੰਨੋ ਤੋਂ ਕੈਰੋ ਫੈਕਟਰੀ ਸੋਂ ਰੂਰ ਤੱਕ ਲੱਗਾ ਸੀ ਤਾਂ ਰੂਟੀਨ ਵਿੱਚ ਗਸਤ ਕਰ ਰਹੇ ਸੀ ਅਸੀਂ ਤਾਂ ਵਕਤ ਕਰੀਬ 8:08 ਦਾ ਹੋਊਗਾ ਤਾਂ ਸਾਨੂੰ ਆਮ ਰਾਗੀਰ ਤੋਂ ਮੈਸੇਜ ਮਿਲਿਆ ਕਿ ਇਸ ਤਰ੍ਹਾਂ ਪੀ ਆਰਟੀਸੀ ਦੀ ਬੱਸ ਵੀਡੀਓ ਕੋਚ ਜੋ ਹਨੀ ਹੋਟਲ ਹਨੀ ਹੋਟਲ ਭਵਾਨੀਗੜ ਮੇਨ ਰੋਡ ਪਰ ਹੈ ਉਥੇ ਬੱਸ ਪਲਟ ਗਈ ਹੈ ਤਾਂ ਅਸੀਂ ਤੁਰੰਤ ਮੌਕਾ ਤੇ ਪੁੱਜੇ ਤਾਂ ਆ ਕੇ ਦੇਖਿਆ ਤਾਂ ਇੱਥੇ ਚਿੰਝ ਗਿਆੜਾ ਪਿਆ ਰਿਆ ਸੀ ਤਾਂ ਅਸੀਂ ਆਮ ਰਾਗੀਰਾ ਦੀ ਮਦਦ ਨਾਲ ਕੰਟਰੋਲ ਰੂਮ ਤੇ ਇਤਲਾ ਦੇ ਕੇ ਔਰ ਐਂਬੂਲੈਂਸ ਦਾ ਇੰਤਜ਼ਾਮ ਕਰਕੇ ਵੱਖ-ਵੱਖ ਰੂਟਾਂ ਰਾਹੀਂ ਮਰੀਜ਼ਾਂ ਨੂੰ ਹਸਪਤਾਲ ਲੈ ਗਏ ਸੀ ਕਰੀਬ 4-5 ਗੇੜੇ ਮੈਂ ਖੁਦ ਲਾਏ ਸੀਗੇ ਤੇ 12-13 ਮਰੀਜ਼ ਜਿਨ੍ਹਾਂ ਵਿੱਚੋਂ ਮੈਂ ਸਿਵਲ ਹਸਪਤਾਲ ਅਗਰੂਰ ਦਿਖਾਏ ਇਸ ਸਾਰੇ ਕੰਮਕਾਰ ਵਿੱਚ ਮੇਰੇ ਸਟਾਫ ਨੇ ਵੀ ਮੇਰਾ ਸਾਥ ਦਿੱਤਾ ਮੈਂ ਪਬਲਿਕ ਦਾ ਧੰਨਵਾਦ ਕਰਦਾ ਕਿੰਨੇ ਕੁ ਮਰੀਜ਼ ਫਟੜ ਹੋਏ ਕਰੀਬ ਮੁਹਲਾਤ ਕੀ ਸੀ ਜਦੋਂ ਪਹੁੰਚੇ ਥੋੜਾ ਜਦੋਂ ਅਸੀਂ ਇੱਥੇ ਆਏ ਆ ਤਾਂ ਇੱਥੇ ਚੀਂਕ ਚੰਗਿਆੜਾ ਪੈ ਰਿਆ ਸੀ ਕੋਈ ਸਮਝ ਨਹੀਂ ਲੱਗ ਰਹੀ ਸੀ ਕੀ ਹੋਇਆ ਸੀ ਨਾ ਸ਼ੀਸ਼ੇ ਟੁੱਟ ਰਹੇ ਸੀਗੇ ਨਾ ਕੋਈ ਸਾਧਨ ਸੀ ਸ਼ੀਸ਼ੇ ਤੋੜਨ ਵਾਸਤੇ ਪਬਲਿਕ ਨੇ ਇੱਟਾਂ ਵਟਿਆਂ ਦਾ ਹੀ ਸਹਾਰਾ ਲੈ ਕੇ ਸ਼ੀਸ਼ੇ ਤੋੜ ਕੇ ਮਰੀਜ਼ਾਂ ਨੂੰ ਅਸੀਂ ਮੌਕੇ ਤੇ ਲੈ ਗਏ ਸਰ ਜਾਨੀ ਨੁਕਸਾਨ ਤਾਂ ਨਹੀਂ ਫਿਲਹਾਲ ਕੋਈ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਆਈ ਹਸਪੀਟਲ ਚੋਂ ਕਲੀਅਰ ਕਰਕੇ ਫਿਰ ਦੱਸਿਆ ਜਾਏਗਾ ਜਿਵੇਂ ਤੁਸੀਂ ਪਹੁੰਚੇ ਹੋ ਮੌਕੇ ਤੇ ਵਸਪਲਤੀ ਹੋਈ ਸੀ ਤੁਸੀਂ ਦਸਨ ਸਾਰੇ ਸਵਾਰੀਆਂ ਅੰਦਰ ਸੀ ਉਦੋਂ ਅੰਦਰ ਤਾਂ ਮਾਹੌਲ ਕਿਵੇਂ ਸੀ ਲਹੂ ਅੰਦਰ ਅੰਦਰ ਲਹੂ ਲਹਾਨ ਕੁਰਬਲ ਕੁਰਬਲ ਹੋ ਰਹੀ ਸੀ ਜੀ ਕੋਈ ਸੋਚ ਨਹੀਂ ਰਿਹਾ ਸੀਗਾ ਸਵਾਰੀਆਂ ਜਿਹੜੀਆਂ ਐ ਜਾਨ ਬਚਾ ਲੋ ਜਾਨ ਬਚਾ ਲੋ ਦਾ ਰੌਲਾ ਪਾ ਰਹੀ ਸੀ